ਤਾਂ ਗੱਲ ਕਰਾਂਗੇ ਇੱਕ ਰੁਪਈਏ ਦੀ, ਜਦੋਂ ਇੱਕ ਰੁਪਈਆ ਇੱਕ ਲੱਖ ਵਰਗਾ ਹੁੰਦਾ ਸੀ। ਇਹ ਰੁਪਈਆ ਸੀਗਾ ਉੱਨੀ ਸੌ ਸੰਤਾਲੀ ਵੇਲੇ ਦਾ। ਤਾਂ ਉਸ ਸਮੇਂ ਇੱਕ ਰੁਪਈਏ ਦੇ ਵਿੱਚ ਕੀ ਕੁਝ ਹੈ ਜਿਹੜਾ ਆ ਜਾਂਦਾ ਸੀਗਾ। ਉੱਨੀ ਸੌ ਸੰਤਾਲੀ ਸਮੇਂ ਜਦੋਂ ਆਪਣਾ ਦੇਸ਼ ਹੈ ਜਿਹੜਾ ਆਜ਼ਾਦ ਹੋਇਆ ਸੀ, ਤਾਂ ਇੱਕ ਰੁਪਈਏ ਦੇ ਵਿੱਚ ਇੱਕ ਤੋਂ ਦੋ ਕਿਲੋ ਕਣਕ ਹੈ ਜਿਹੜੀ ਆ ਜਾਂਦੀ ਸੀ, ਅੱਧਾ ਕਿਲੋ ਦੇਸੀ ਘਿਓ, ਸਬਜ਼ੀਆਂ ਤੇ ਇੰਨਾ ਕੁ ਅਨਾਜ ਜਿਹੜਾ ਇੱਕ ਰੁਪਈਏ ਦੇ ਵਿੱਚ ਆ ਜਾਂਦਾ ਸੀ। ਇੱਕ ਹਫ਼ਤੇ ਦਾ ਜਿਹੜਾ ਆਪਾਂ ਸਟੋਰ ਹੈ ਉਸ ਸਮੇਂ ਕਰ ਸਕਦੇ ਸੀ। ਇੱਕ ਰੁਪਈਏ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ, ਆਟਾ, ਦਾਲ, ਕਣਕ ਸਭ ਕੁਝ ਇੱਕ ਹਫ਼ਤੇ ਦਾ ਸਮਾਨ ਹੈ ਜਿਹੜਾ ਉਸ ਸਮੇਂ ਆ ਜਾਂਦਾ ਸੀਗਾ ਤੇ ਉਹਨੂੰ ਲੋਕ ਹੈ ਜਿਹੜਾ ਸਟੋਰ ਕਰ ਸਕਦੇ ਸੀ। ਤਾਂ ਇਸ ਤੋਂ ਬਾਅਦ ਆਉਂਦੇ ਨੇ ਚੌਲ। ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਕਿਲੋ ਚੌਲਾਂ ਦੀ ਕੀਮਤ ਸੀ ਜਿਹੜੀ ਉਹ ਬਾਰਾਂ ਪੈਸੇ ਸੀਗੀ। ਬਾਰਾਂ ਪੈਸਿਆਂ 'ਚ ਇੱਕ ਕਿਲੋ ਚੌਲ ਹੈ ਜਿਹੜੇ ਆਉਂਦੇ ਸੀ। ਆਟਾ ਦਸ ਪੈਸੇ ਪ੍ਰਤੀ ਕਿਲੋ ਸੀ, ਦਾਲਾਂ ਵੀਹ ਪੈਸੇ ਪ੍ਰਤੀ ਕਿਲੋ ਸੀ, ਖੰਡ ਸੀ ਜਿਹੜੀ ਉਹ ਚਾਲੀ ਪੈਸੇ ਪ੍ਰਤੀ ਕਿਲੋ ਸੀ ਤੇ ਜਿਹੜਾ ਘਿਓ ਸੀਗਾ ਉਹ ਪਚੱਤਰ ਪੈਸੇ ਪ੍ਰਤੀ ਕਿਲੋ ਸੀ। ਇਸ ਤੋਂ ਬਾਅਦ ਸਾਈਕਲ, ਜਿਹਦੀ ਅੱਜ ਕੀਮਤ ਹਜ਼ਾਰਾਂ 'ਚ ਹੋ ਚੁੱਕੀ ਹੈ। ਹਜ਼ਾਰਾਂ ਤੋਂ ਲੈ ਕੇ ਤੁਸੀਂ ਐਂ ਲਾ ਲਓ ਵੀ ਆਪਾਂ ਚਾਰ ਪੰਜ ਹਜ਼ਾਰ ਤੋਂ ਲੈ ਕੇ ਕਿੰਨਾ ਮਰਜ਼ੀ ਮਹਿੰਗਾ ਸਾਈਕਲ ਆ ਜਿਹੜਾ ਲੈ ਲਓ। ਤਾਂ ਉਸ ਸਮੇਂ ਜਿਹੜੀ ਸਾਈਕਲ ਦੀ ਕੀਮਤ ਸੀ ਉਹ ਵੀਹ ਰੁਪਈਏ ਸੀ। ਵੀਹ ਰੁਪਈਆਂ ਦੇ ਵਿੱਚ ਸਾਈਕਲ ਜਿਹੜਾ ਆ ਜਾਂਦਾ ਸੀਗਾ। ਜੇ ਸਕੂਟਰ, ਕਾਰਾਂ, ਮੋਟਰਸਾਈਕਲਾਂ ਦੀ ਗੱਲ ਕਰੀਏ ਤਾਂ ਇਹ ਉਸ ਸਮੇਂ ਥੋੜ੍ਹੇ ਮਹਿੰਗੇ ਸੀ। ਆਮ ਬੰਦੇ ਦੇ ਲੈਣਾ ਇਹਨਾਂ ਦੀ ਵੱਸ ਦੀ ਗੱਲ ਨਹੀਂ ਸੀ। ਜਾਂ ਤਾਂ ਜਿਹੜੇ ਵੱਡੇ ਘਰਾਣੇ ਹੁੰਦੇ ਸੀ, ਰਾਜੇ ਹੁੰਦੇ ਸੀ, ਉਹ ਇਹਨਾਂ ਨੂੰ ਖਰੀਦ ਸਕਦੇ ਸੀ, ਜਾਂ ਕੋਈ ਵੱਡੇ ਤਕੜੇ ਵਪਾਰੀ, ਉਦਯੋਗਪਤੀ ਹੁੰਦੇ ਸੀ, ਉਹ ਸਾਈਕਲ ਜਿਹੜਾ ਉਸ ਸਮੇਂ ਖਰੀਦ ਸਕਦੇ ਸੀ। ਤਾਂ ਇਸ ਤੋਂ ਬਾਅਦ ਆ ਜਾਂਦਾ ਸੋਨਾ। ਅੱਜ ਕੀਮਤ ਲੱਖਾਂ ਤੋਂ ਪਾਰ ਹੈ। ਉੱਨੀ ਸੌ ਸੰਤਾਲੀ ਦੇ ਸਮੇਂ ਸੋਨੇ ਦੀ ਕੀਮਤ ਦਸ ਗ੍ਰਾਮ ਜਿਹੜਾ ਸੋਨਾ ਸੀਗਾ ਉਹ ਅਠਾਸੀ ਰੁਪਈਆਂ ਦੇ ਲਗਭਗ ਸੀ ਉਦੋਂ ਕੀਮਤ ਉਸ ਦੀ। ਤਾਂ ਅੱਜ ਕੱਲ੍ਹ ਲੱਖ ਤੋਂ ਪਾਰ ਹੋ ਗਿਆ। ਇਸੇ ਤਰ੍ਹਾਂ ਉਸ ਸਮੇਂ ਅਗਰ ਪੈਟਰੋਲ ਦੀ ਗੱਲ ਕਰੀਏ ਤਾਂ ਸਤਾਈ ਪੈਸੇ ਪੈਟਰੋਲ ਦੀ ਜਿਹੜੀ ਕੀਮਤ ਸੀ, ਜਿਹੜਾ ਅੱਜ ਆਪਾਂ ਦੇਖਦੇ ਹਾਂ ਸੌ ਦੇ ਲਵੇ ਲੱਗਿਆ ਪਿਆ। ਤਾਂ ਆਜ਼ਾਦੀ ਸਮੇਂ ਆਪਾਂ ਆਬਾਦੀ ਦੀ ਗੱਲ ਕਰੀਏ ਤਾਂ ਉਸ ਸਮੇਂ ਆਬਾਦੀ ਸੀ ਜਿਹੜੀ ਲਗਭਗ ਚੌਂਤੀ ਕਰੋੜ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮਰਦਮਸ਼ੁਮਾਰੀ ਹੁੰਦੀ ਹੈ ਤਾਂ ਉਸ ਸਮੇਂ ਆਬਾਦੀ ਵੱਧ ਕੇ ਇੱਕ ਸੌ ਇੱਕੀ ਕਰੋੜ ਹੋ ਗਈ ਤੇ ਹੁਣ ਦੋ ਹਜ਼ਾਰ ਬਾਈ ਤੱਕ ਦੀ ਦੇਸ਼ ਦੀ ਆਬਾਦੀ ਹੈ ਜਿਹੜੀ ਇੱਕ ਸੌ ਸੈਂਤੀ ਕਰੋੜ ਹੈ ਜਿਹੜੀ, ਇਸ ਤੋਂ ਵੱਧ ਹੋਣ ਦਾ ਵੀ ਅਨੁਮਾਨ ਜਿਹੜਾ ਰੱਖਿਆ ਗਿਆ। ਹੁਣ ਅੱਗੇ ਫੇਰ ਮਰਦਮਸ਼ੁਮਾਰੀ ਹੋਣੀ ਹੈ, ਜਾਤ ਦੇ ਆਧਾਰ ਤੇ ਵੀ ਹੋਣੀ ਹੈ, ਜਿਵੇਂ ਪਹਿਲਾਂ ਤੁਹਾਨੂੰ ਅਪਡੇਟ ਦਿੱਤੀ ਸੀ, ਤੇ ਇੱਕੇ ਸੰਖਿਆ ਦੇ ਆਧਾਰ ਤੇ ਸਾਰੇ ਅੰਕੜੇ ਡਾਟੇ ਆਨਲਾਈਨ ਹੈ ਜਿਹੜੇ ਚੜ੍ਹਨੇ ਆ, ਤਾਂ ਹੋਰ ਆਬਾਦੀ ਹੈ ਜਿਹੜੀ ਪਲੱਸ ਹੋ ਗਈ ਹੋਣੀ। ਤਾਂ ਇਹ ਉੱਨੀ ਸੌ ਸੰਤਾਲੀ ਵੇਲੇ ਦਾ ਚੰਗਾ ਸਮਾਂ ਸੀਗਾ, ਭਲਿਆਂ ਵੇਲੇ ਦਾ ਸਮਾਂ ਸੀ। ਚੀਜ਼ ਵੀ ਸਸਤੀ ਮਿਲਦੀ ਸੀ, ਚੀਜ਼ ਦੀ ਕੁਆਲਿਟੀ ਵੀ ਹੈ ਜਿਹੜੀ ਹੁੰਦੀ ਸੀ। ਅੱਜ ਕੱਲ੍ਹ ਕੰਮ ਸਾਰਾ ਉਲਟ ਹੋ ਗਿਆ, ਮਹਿੰਗਾਈ ਵੱਧ ਗਈ, ਚੀਜ਼ਾਂ ਦੇ ਵਿੱਚ ਕੁਆਲਿਟੀ ਹੈ ਜਿਹੜੀ ਉਹ ਘੱਟ ਗਈ। ਪੈਸੇ ਐਂ ਲਾ ਲਓ ਵੀ ਥੱਬਿਆਂ 'ਚ ਲੱਗ ਜਾਂਦੇ ਹੈ, ਪਰ ਚੀਜ਼ ਦੀ ਕੁਆਲਿਟੀ ਆਪਾਂ ਨੂੰ ਅੱਜ ਕੱਲ੍ਹ ਜਿਹੜੀ ਚੰਗੀ ਨਹੀਂ ਮਿਲਦੀ। ਬਹੁਤ ਘੱਟ ਕੋਈ ਕੋਈ ਚੀਜ਼ਾਂ ਦੇ ਵਿੱਚ ਆਪਾਂ ਨੂੰ ਕੁਆਲਿਟੀ ਹੈ ਜਿਹੜੀ ਉਹ ਮਿਲਦੀ ਹੈ। ਆਬਾਦੀ ਵੀ ਹੈ ਜਿਹੜੀ ਆਪਣੀ ਸਿਖਰਾਂ 'ਤੇ ਵਗ ਗਈ। ਪੂਰੇ ਜਿਹੜੇ ਆਪਾਂ ਨੇ ਸ਼ਾਸਕ ਚੁਣੇ ਹੋਏ ਹੈ, ਪੂਰੇ ਝੰਡੇ ਝੁਲਾ ਰੱਖਿਆ ਉਹਨਾਂ ਨੇ, ਤੇ ਦੇਣ ਵੀ ਕਿਤੇ ਨਾ ਕਿਤੇ ਇਹ ਰਾਜਨੀਤੀ ਦੀ ਹੈ ਜਿਹੜਾ ਇੰਨਾ ਆਪਣੇ ਬੁਖਾਰਾ ਜਿਹੜਾ ਪਿਆ ਹੋਇਆ।